ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਕਿਸਾਨੀ ਦਾ ਸਾਥ ਦੇ ਰਹੇ ਨੇ ਸਾਡੇ ਨਾਲ ਇੱਕ ਬਜ਼ੁਰਗ ਨੇ, army ਦੇ ਵਿੱਚੋਂ ਰਿਟਾਇਰ ਹੋਏ ਹੋਏ ਨੇ। ਉਹਨਾਂ ਦੇ ਹੱਥ ਦੇ ਵਿੱਚ ਇੱਕ ਪਾਸੇ ਕਿਸਾਨੀ ਦਾ ਝੰਡਾ ਤੇ ਦੂਜੇ ਪਾਸੇ ਤਿਰੰਗੇ ਦਾ ਝੰਡਾ, ਆਪਣੇ ਦੇਸ਼ ਦਾ ਝੰਡਾ। ਤੇ ਆਪਾਂ ਕਰਦੇ ਹਾਂ ਗੱਲਬਾਤ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਕਿਸਾਨੀ ਦਾ ਸਾਥ ਦੇ ਰਹੇ ਹੋ ਜੀ।
ਹਾਂਜੀ।
ਤੁਹਾਡੇ ਹੱਥ ਦੇ ਵਿੱਚ ਇੱਕ ਪਾਸੇ ਕਿਸਾਨੀ ਦਾ ਝੰਡਾ ਤੇ ਦੂਜੇ ਪਾਸੇ ਸਾਡੇ ਦੇਸ਼ ਦਾ ਤਿਰੰਗਾ ਝੰਡਾ ਗਾ।
ਹਾਂਜੀ।
ਤੁਸੀਂ ਕੀ ਮਹਿਸੂਸ ਕਰ ਰਹੇ ਹੋ? ਸਾਡੇ ਦੇਸ਼ ਦਾ ਇੱਕ ਨਾਅਰਾ ਹੁੰਦਾ ਸੀ, ਜੈ ਜਵਾਨ ਜੈ ਕਿਸਾਨ।
ਹਾਂਜੀ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਂ, ਪਿੰਡ ਤੇ ਤੁਸੀਂ ਫੌਜ ਦੇ ਵਿੱਚੋਂ ਕਦੋਂ ਰਿਟਾਇਰ ਹੋਏ ਤੇ ਕਦੋਂ ਭਰਤੀ ਹੋਏ ਸੀ, ਦੱਸੋ।
ਮੈਂ ਕੌਰ ਸਿੰਘ ਫੌਜੀ, ਪਿੰਡ ਫੂਲ ਜੀ, ਜ਼ਿਲ੍ਹਾ ਬਠਿੰਡਾ ਜੀ।
ਜੀ।
ਮੈਂ ਸੰਨ 75 ਦੇ ਵਿੱਚ ਭਰਤੀ ਹੋਇਆ ਫੌਜ ਦੇ ਵਿੱਚ ਜੀ। ਉਦੋਂ ਬਾਅਦ ਮੈਂ 93 ਦੇ ਵਿੱਚ ਪੈਨਸ਼ਨ ਆ ਗਿਆ ਜੀ।
ਜੀ।
ਪੈਨਸ਼ਨ ਆਉਣ ਤੋਂ ਬਾਅਦ ਫਿਰ ਮੈਂ ਸਾਲ ਡੇਢ ਸਾਲ ਘਰੇ ਰਿਹਾ। ਉਦੋਂ ਬਾਅਦ ਫਿਰ ਮੈਂ CIS ਵਿੱਚ ਭਰਤੀ ਹੋ ਗਿਆ ਜੀ। ਤੇ CIS ਵਿੱਚ ਵੀ ਮੈਂਨੇ 20 ਸਾਲ ਨੌਕਰੀ ਕੀਤੀ ਆ। ਉੱਥੋਂ ਮੈਂ ਸਬ ਇੰਸਪੈਕਟਰ ਪੈਨਸ਼ਨ ਆਇਆ ਗਾ ਜੀ।
ਜੀ।
ਹਾਂਜੀ।
ਅੱਜ ਕਿਸਾਨੀ ਦਾ ਸਾਥ ਦੇ ਰਹੇ ਹੋ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਕਿ ਸਰਕਾਰਾਂ ਨੇ ਜਿਹੜੀਆਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਨਾਅਰਾ ਹੁੰਦਾ ਸੀ ਜੈ ਜਵਾਨ ਤੇ ਜੈ ਕਿਸਾਨ ਦਾ, ਅੱਜ ਕਿਸਾਨ ਸੜਕਾਂ ਤੇ ਰੁਲ ਰਿਹਾ ਜੀ।
ਹਾਂਜੀ, ਹਾਂਜੀ ਹਾਂਜੀ। ਅੱਜ ਕਿਸਾਨ, ਹਾਂਜੀ, ਅੱਜ ਕਿਸਾਨ ਵੀ ਰੁਲਿਆ ਤੇ ਆਪਣਾ ਜੋ ਫੌਜ ਦਾ ਜਵਾਨ ਆ, ਉਹ ਵੀ ਆਪਣੀ ਸੜਕਾਂ ਤੇ ਰੁਲ ਰਿਹਾ ਜੀ।
ਜੀ।
ਜਿਵੇਂ ਆਪਣੇ ਅੱਜ ਕੱਲ੍ਹ ਮੋਦੀ ਨੇ ਅਗਨੀਵੀਰ ਦਾ ਨਾਂ ਦਿੱਤਾ ਜੀ, ਜੋ ਅਗਨੀਵੀਰ ਉਹ ਸਹੀ ਨਹੀਂਗਾ ਜੀ ਇਹ। ਤੇ ਕਿਸਾਨ ਤਾਂ ਉਦੋਂ ਵੀ ਜ਼ਿਆਦਾ ਰੁਲ ਰਹੇ ਆ, ਪਹਿਲਾਂ ਤਾਂ ਫੌਜ ਰੁਲ ਰਹੀ ਸੀਗੀ, ਇਸ ਲਈ ਤਾਂ ਹੀ ਇਹ ਜੋ ਜੈ ਜਵਾਨ ਜੈ ਕਿਸਾਨ ਦਾ ਨਾਅਰਾ ਹੀ ਖਤਮ ਕਰਤਾ ਜੀ ਇਹ। ਇਸ ਕਰਕੇ।
ਤੁਸੀਂ ਅੱਜ ਲੋਡਰ ਦੇ ਵਿੱਚ ਖੜੇ ਹੋ।
ਹਾਂਜੀ।
ਵੱਖਰਾ ਤੋਂ ਤੁਸੀਂ ਵੱਖਰੀ ਤਰ੍ਹਾਂ ਨਾਲ ਮਤਲਬ ਕਿ ਪੇਸ਼ ਆ ਰਹੇ ਹੋ, ਲੋਕ ਤੁਹਾਡੇ ਨਾਲ ਵੀਡੀਓ ਬਣਾ ਰਹੇ ਨੇ ਤੁਹਾਡੀਆਂ, ਤੁਹਾਡੀਆਂ ਰੀਲਾਂ ਬਣਾ ਰਹੇ ਨੇ।
ਹਾਂਜੀ,
ਤੇ ਤੁਹਾਨੂੰ ਕੀ ਤੁਸੀਂ ਗਿਲਾ ਸ਼ਿਕਵਾ ਸਰਕਾਰ ਦੇ ਨਾਲ ਜਾਂ ਕੋਈ ਜਿਵੇਂ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠੇ ਨੇ, ਬਜ਼ੁਰਗ ਆ ਉਮਰ ਉਹਨਾਂ ਦੀ ਵੀ, ਕਿਵੇਂ ਦੇਖਦੇ ਹੋ ਸਾਰਾ ਕੁਝ?
ਹਾਂਜੀ, ਇਹ ਮੈਂ ਕਿਸਾਨੀ ਨੂੰ ਬਹੁਤ ਦਿਲ ਤਰਫ ਤੋਂ ਆਪਣਾ ਪੂਰਾ ਜ਼ੋਰ ਲਾ ਕੇ ਮੈਂ ਕਿਸਾਨੀ ਦੇ ਨਾਲ ਜੁੜਿਆ ਵਾਂ ਪਹਿਲਾਂ ਮੈਂ ਉਸ ਦਿਨ ਪਹਿਲਾਂ ਮੈਂ 15 ਅਗਸਤ ਤੱਕ 3 ਦਿਨ ਭੁੱਖ ਹੜਤਾਲ ਵੀ ਰੱਖੀ ਸੀਗੀ।
ਜੀ।
ਜੋ ਭੁੱਖ ਹੜਤਾਲ ਰੱਖੀ ਸੀ ਉਹ ਅਗਨੀਵੀਰ ਵਾਸਤੇ ਰੱਖੀ ਸੀਗੀ।
ਜੀ। ਜੀ।
ਕਿਉਂਕਿ ਇਸ ਵਾਸਤੇ ਰੱਖੀ ਸੀ ਮੈਂ, ਜੋ ਭੁੱਖ ਹੜਤਾਲ ਰੱਖੀ ਸੀਗੀ ਉਹ ਆਪਣਾ ਜੋ ਅਗਨੀਵੀਰ ਆ ਉਹਨਾਂ ਦੇ ਤਿੰਨ ਚਾਰ ਮੰਗਾਂ ਸੀਗੀਆਂ ਸਾਡੀਆਂ ਜੀ।
ਜੀ।
ਉਹ ਫਿਰ ਆਪਣਾ ਮੈਂ ਗੌਰਮੈਂਟ ਨੂੰ ਆਪਣੇ ਜੋ ਫੂਲ ਦੇ SDM ਸੀਗੇ ਉਹਨਾਂ ਨੇ ਮੇਰੇ ਤੋਂ ਆ ਕੇ ਮੰਗ ਪੱਤਰ ਲੈ ਲਿਆ ਸੀਗਾ ਜੀ। ਬਾਕੀ ਜਿਹੜਾ ਇਹ ਕਿਸਾਨੀ ਦਾ ਮੋਰਚਾ ਜੀ, ਇਹ ਬਹੁਤ ਲੰਮਾ ਚੱਲੂਗਾ। ਪਹਿਲੀ ਗੱਲ ਤਾਂ ਇਹ ਮੋਦੀ ਮੰਨਣ ਵਾਲਾ ਨਹੀਂ, ਕਿਉਂ ਮੋਦੀ ਨੇ ਹੁਣ 17 ਸਤੰਬਰ ਨੂੰ 75 ਸਾਲ ਦਾ ਹੋ ਜਾਣਾ ਜੀ ਇਹ। 75 ਸਾਲ ਤੋਂ ਬਾਅਦ ਫਿਰ ਉਦੋਂ ਬਾਅਦ ਮੈਂ ਵੀ ਉਸ ਤੋਂ ਬਾਅਦ ਮਰਨ ਵਰਤ ਰੱਖੂੰਗਾ 17 ਤਰੀਕ ਨੂੰ ਮੋਦੀ ਦੇ ਬਰਖਲਾਫ, ਕਿਉਂ ਇਹ 17 ਸਾਲ ਦਾ 75 ਸਾਲ ਦਾ ਹੋ ਜਾਊਗਾ 27 ਸਤੰਬਰ ਨੂੰ 2025 ਚ। 2025 ਤੋਂ ਬਾਅਦ ਫਿਰ ਇਹ ਦੇਖਾਂਗੇ, ਇਹ ਦੂਜੇ ਨੂੰ ਆਪਣਾ ਦਿੰਦਾ ਕਿ ਨਹੀਂ ਦਿੰਦਾ, ਇਹ ਜੋ ਆਪਣਾ ਕਰਦਾ ਹੈ ਆਪਣਾ।
ਹੂੰ ਜੀ।
ਹਾਂਜੀ।
ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਮੈਂ ਇਹੀ ਕਹਿਣਾ ਗੌਰਮੈਂਟ ਨੂੰ, ਮੋਦੀ ਸਰਕਾਰ ਨੂੰ ਵੀ ਇਹ ਜਲਦੀ ਤੋਂ ਜਲਦੀ ਕਿਸਾਨਾਂ ਦੀ ਮੰਗ ਪੂਰੀ ਕਰਦੇ ਜੀ। ਬਸ ਮੇਰਾ ਇਹੀ ਦਿਲੋਂ ਤਮੰਨਾ। ਬਾਕੀ ਜੋ ਅਗਨੀਵੀਰ ਵਾਸਤੇ, ਉਹਨਾਂ ਵਾਸਤੇ ਵੀ ਮੈਂ ਇਹੀ ਮੰਗ ਚਾਹੁੰਦਾ ਉਹਨਾਂ ਦੇ ਮਾਂ-ਬਾਪ ਨੂੰ। ਹੁਣ ਕੱਲ ਪਰਸੋਂ ਇੱਕ ਅਕਲੀਏ ਦਾ ਮੁੰਡਾ ਸ਼ਹੀਦ ਹੋਇਆ, ਉਹਨੂੰ ਕੁਛ ਨਹੀਂ ਦਿੱਤਾ, ਨਾ ਹੀ ਪੰਜਾਬ ਗੌਰਮੈਂਟ ਨੇ ਦਿੱਤਾ ਜੀ ਉਹਨੂੰ ਕੁਛ। ਪੰਜਾਬ ਗੌਰਮੈਂਟ ਦਾ ਕੋਈ ਮਿਨਿਸਟਰ ਜਾਂ ਕੋਈ ਐਮਐਲਏ ਵੀ ਨਹੀਂ ਗਿਆ ਜੀ ਉੱਧਰ।
ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿ ਰਹੇ ਨੇ ਵੀ ਸਾਡਾ ਕੋਈ ਵੀ ਜਵਾਨ ਹੈ, ਬੇਸ਼ੱਕ ਅਗਨੀਵੀਰ ਹੈ, ਸਾਡੇ ਉਹ ਪੰਜਾਬ ਦਾ ਪੁੱਤ ਆ, ਅਸੀਂ ਉਹਨਾਂ ਨੂੰ ਜਿਹੜੀਆਂ ਬਣਦੀਆਂ ਸਹੂਲਤਾਂ ਦੇਵਾਂਗੇ। ਜਿਵੇਂ 1 ਕਰੋੜ ਦੀ ਰਾਸ਼ੀ ਦਾ ਉਹਨਾਂ ਨੇ ਪਹਿਲਾਂ ਵੀ ਐਲਾਨ ਕਰੇ ਸੀ, ਇੱਕ ਦੋ ਜੋ ਸ਼ਹੀਦ ਹੋਏ ਸੀ।
ਇਹਨਾਂ ਨੇ ਕੋਈ ਰਾਸ਼ੀ ਨਹੀਂ ਦਿੱਤੀ। ਪਹਿਲਾਂ ਆਪਣੇ ਕੋਟਲੀ ਕਲਾਂ ਦਾ ਮੁੰਡਾ ਸ਼ਹੀਦ ਹੋਇਆ, ਉਹਨੂੰ 90 ਲੱਖ ਰੁਪਈਆ ਦਿੱਤਾ ਇਹਨੇ। ਇਹਨਾਂ ਦੀਆਂ ਮਨਘੜਤ ਗੱਲਾਂ ਦੀਆਂ, ਕੋਈ ਨਹੀਂ ਦਿੰਦਾ। ਹੁਣ ਪਰਸੋਂ ਇਹਦਾ ਸੰਸਕਾਰ ਹੋਇਆ ਸ਼ੁੱਕਰਵਾਰ ਨੂੰ, ਉਹਨੂੰ ਬਿਲਕੁਲ ਨਹੀਂ ਦਿੰਦਾ। ਇੱਕ ਐਮਐਲਏ ਵੀ ਨਹੀਂ ਗਿਆ ਜੀ ਉੱਥੇ ਅਕਲੀਏ ਪਿੰਡ 'ਚ।
ਐਮਐਲਏ ਤਾਂ ਦਿੱਲੀ ਫਿਰਦੇ ਸਾਰੇ ਵੋਟਾਂ ਚ ਉਲਝੇ ਜੀ।
ਬਸ ਫਿਰ ਤੁਸੀਂ ਆਪ ਹੀ ਦੇਖ ਲਓ ਨਾ, ਇਹ ਕਹਿਣ ਦੀਆਂ ਗੱਲਾਂ ਹੀ ਆ ਨਾ ਭਗਵੰਤ ਮਾਨ ਦੀਆਂ। ਇਹ ਦਿੰਦੇ ਹੀ ਨਹੀਂ, ਕੋਈ ਕੱਖ ਨਹੀਂ ਦਿੰਦਾ, ਗੱਲਾਂ ਵਾਲਾ ਹੀ ਆ ਇਹ। ਚੁਟਕਲੇ ਸੁਣ ਲਓ ਇਹਨਾਂ ਨੂੰ, ਚੁਟਕਲੇ ਸੁਣਨ ਤੋਂ ਸਿਵਾਏ ਇਹਨਾਂ ਦਾ ਕੋਈ ਕੰਮ ਹੀ ਕੋਈ ਨਹੀਂਗਾ। ਤੇ ਜੇ ਦੇ ਦੇ ਤਾਂ ਗੌਰਮੈਂਟ, ਪਹਿਲੀ ਗੱਲ ਤਾਂ ਇਹਨੇ ਅੱਜ ਤੱਕ ਇਹ ਕਿਸਾਨਾਂ ਦਾ ਸਾਥ ਹੀ ਨਹੀਂ ਦਿੱਤਾ। ਆਪਣਾ ਸੰਘੂ ਬਾਰਡਰ ਤੇ ਬੈਠੇ ਆ, ਖਨੌਰੀ ਬਾਰਡਰ ਤੇ ਬੈਠੇ ਆ, ਇੱਕ ਦਿਨ ਨਹੀਂ ਗਿਆ। ਫਿਰ ਝੋਨੇ ਦਾ ਕੀ ਹਾਲ ਕੀਤਾ ਇਹਨੇ? ਇਹ ਬਸ ਗੱਲਾਂ ਵਾਲੇ ਆ, ਕੁਛ ਨਹੀਂ ਕਰਦਾ ਇਹ ਭਗਵੰਤ ਮਾਨ। ਚੁਟਕਲੇ ਸੁਣ ਲਓ ਇਹਨਾਂ ਦੇ।
ਜੀ ਜੀ। ਤੇ ਸਾਡੇ ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਹੁੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ।
ਕੋਈ ਵੀਆਈਪੀ ਖਰਚ ਨਹੀਂ ਕਰਦਾ ਇਹ, ਸਿਰਫ ਆਪਣੇ ਇਹਨਾਂ ਦੀ ਮਨਘੜਤ ਗੱਲਾਂ ਗੀਆਂ ਇਹ। ਕੋਈ ਕਲਚਰ ਨਹੀਂ ਖਤਮ ਕੀਤਾ ਕੋਈ। ਹੁਣ ਤੁਸੀਂ ਦੇਖ ਹੀ ਰਹੇ ਹੋ ਕੀ ਹਾਲਤ ਆ ਆਪਣੇ ਕਿਸਾਨਾਂ ਦਾ, ਕੀ ਹਾਲਤ ਆ। ਹਾਂਜੀ।
ਉਹ ਤਾਂ ਕਹਿੰਦੇ ਸੀ ਅਸੀਂ ਜਹਾਜ਼ਾਂ 'ਚ ਜਿਹੜੇ ਲੀਡਰ ਚੜੇ ਫਿਰਦੇ ਸੀ ਥੱਲੇ ਜ਼ਮੀਨ ਤੇ ਲਾ ਲਾਂਗੇ।
ਉਹ ਆਪ ਜਹਾਜ਼ਾਂ ਤੇ ਚੜਦਾ, ਥੱਲੇ ਦੂਜੇ ਵਾਲਿਆਂ ਨੂੰ ਤਾਂ ਨਹੀਂ ਚੜਾਉਂਦਾ ਨਾ, ਆਪ ਚੜਦਾ। ਇਹ ਕਹਿਣ ਦੀਆਂ ਗੱਲਾਂ ਹੀ ਆ ਇਹਨਾਂ ਦੀਆਂ। ਦੂਜਿਆਂ ਨੂੰ ਨਹੀਂ ਚੜਾਉਂਦਾ, ਆਪ ਚੜਦਾ ਹੈ। ਕਿਤੇ ਗੁਜਰਾਤ ਚ ਚਲਾ ਜਾਂਦਾ ਵੋਟਾਂ ਤੇ, ਕਿਤੇ। ਹੁਣ ਸਾਰਾ ਜਿੰਨਾ ਵੀ ਇਹਨਾਂ ਦਾ ਪ੍ਰਸ਼ਾਸਨ ਆ, ਸਾਰਾ ਦਿੱਲੀ ਬੈਠਾ ਗਾ।
ਹੁਣ ਜੇ ਦੇਖਿਆ ਜਾਵੇ ਜਿਹੜੀ ਪੰਜਾਬ ਸਰਕਾਰ ਆ, ਉਹ ਆਮ ਆਦਮੀ ਦੀ ਸਰਕਾਰ ਆ ਜਾਂ ਖਾਸ ਆਦਮੀ ਦੀ ਸਰਕਾਰ ਆ?
ਕੋਈ ਆਮ ਆਦਮੀ ਸਰਕਾਰ ਨਹੀਂ, ਕੋਈ ਕੁਛ ਨਹੀਂਗਾ। ਬਸ ਇਹਦਾ ਇੱਕ ਨਾਮ ਘੜਤ ਕਰਨ ਗੱਲਾਂ ਕਰੀ ਜਾਂਦਾ ਹੈ। ਲੋਕ ਬੁਰਾ ਹਾਲ ਆ ਲੋਕਾਂ ਦਾ, ਇਹ ਇੰਨਾ ਬੁਰਾ ਹਾਲ ਆ। ਸੜਕਾਂ ਦਾ ਦੇਖ ਲਓ, ਅਜੇ ਤੱਕ ਕੁਛ ਨਹੀਂ ਕਰਿਆ ਇਹਨਾਂ ਨੇ ਕੋਈ ਵੀ। ਹੁਣ ਕੀ ਕੀ ਗੱਲਾਂ ਤੁਹਾਨੂੰ ਬਣਾਈਏ।
ਉਹ ਤਾਂ ਕਹਿ ਰਹੇ ਨੇ ਵੀ ਮੈਂ ਹੁਣ ਹਜ਼ਾਰ ਹਜ਼ਾਰ ਰੁਪਈਆ ਮਰ ਕੇ ਔਰਤਾਂ ਦੇ ਖਾਤਿਆਂ ਦੇ ਵਿੱਚ ਪਾਉਣਾਗਾ।
ਆਹ ਇਦੋਂ ਮਗਰੋਂ ਪਾਊਗਾ ਸਰਕਾਰ ਤਾਂ, ਸਾਲ ਤਾਂ ਇੱਕ ਰਹਿ ਗਿਆ, ਇੱਕ ਸਾਲ ਦੇ ਅੰਦਰ ਅੰਦਰ ਕੀ ਕਰ ਦੂਗਾ ਇਹ? ਸੜਕਾਂ ਬਣਾਊਗਾ ਜਾਂ 1000 ਰੁਪਈਆ ਪਾਊਗਾ ਇਹ ਭਗਵੰਤ ਮਾਨ, ਜਾਂ ਆਪਣਾ ਘਰ ਘਰ ਬਣਾਊਗਾ?
ਜੀ ਜੀ। ਹੋਰ ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ ਜੀ?
ਬਸ ਆਪਾਂ ਤਾਂ ਬਸ ਮੋਦੀ ਨੂੰ ਸਾਡੀ ਇਹੀ ਗੁਰਜਾਇਸ਼ ਆ ਗਈ ਵੀ ਕਿਸਾਨਾਂ ਦਾ ਜੋ ਮੰਗਾਂ ਗਿਆ ਮੰਨ ਲੈਣੀਆਂ ਚਾਹੀਦੀਆਂ। ਬਾਕੀ ਅਗਨਵੀਰਾਂ ਵਾਸਤੇ ਵੀ ਮੈਂ ਇਹੀ ਕਹਿਣਾ, ਜੋ ਉਹਨਾਂ ਦੇ ਮਾਂ ਪਿਓ ਨੂੰ ਆ ਮੈਡੀਕਲ ਸਹੂਲਤ ਆ ਤੇ ਉਹਨਾਂ ਨੂੰ ਅਗਨੀਵੀਰ ਦਾ ਸ਼ਹੀਦੀ ਦਰਜਾ ਦੇਣਾ ਚਾਹੀਦਾ ਗਾ। ਬਾਕੀ ਉਹਨਾਂ ਨੂੰ 25 4 ਸਾਲ ਚ ਕੀ ਕਰੂਗਾ ਬੱਚਾ?
4 ਸਾਲ ਤਾਂ ਐਵੇਂ ਲੰਘ ਜਾਂਦੇ ਆ। ਹੁਣ ਮੈਂ 42 ਸਾਲ ਨੌਕਰੀ ਕਰਕੇ ਆ, ਮੈਨੂੰ ਐ ਨਹੀਂ ਪਤਾ ਲੱਗਿਆ ਵੀ 42 ਸਾਲ ਮੈਂ ਕਦੋਂ ਕੱਢਤੇ।
ਜੀ ਜੀ। ਤੁਹਾਡੇ ਪਰਿਵਾਰ ਨੇ ਨਹੀਂ ਰੋਕਿਆ ਵੀ ਹੁਣ ਉਮਰ ਵੱਡੀ ਹੋ ਗਈ, ਘਰੇ ਬਹਿ ਜਾਓ, ਰਿਟਾਇਰਮੈਂਟ ਹੋਈ ਹੋ?
ਨਾ, ਮੈਂ ਕੈਂਸਰ ਦਾ ਮਰੀਜ਼ ਆ ਜੀ, ਬਸ ਮੈਨੂੰ ਕੋਈ ਉਹ ਨਹੀਂਗਾ। ਮੈਂ ਤਾਂ ਕਿਸਾਨਾਂ ਦੇ ਹਰੇਕ ਥਾਂ ਮੋਰਚੇ ਤੇ ਜਾਂਦਾ ਜੀ।
ਤੁਹਾਡੇ ਬੱਚਿਆਂ ਨੇ ਰੋਕਿਆ ਨਹੀਂ ਤੁਹਾਨੂੰ?
ਨਾ, ਮੈਨੂੰ ਬੱਚੇ ਕੋਈ ਨਹੀਂ ਰੋਕਦੇ। ਉਹ ਕਹਿੰਦੇ ਵੀ ਡੈਡੀ ਦੀ ਮਰਜ਼ੀ ਹੈ, ਜੋ ਮਰਜ਼ੀ ਕਰੇ।
ਕੀ ਬੱਚੇ ਆ ਤੁਹਾਡੇ?
ਮੇਰੇ ਦੋ ਲੜਕੇ, ਇੱਕ ਲੜਕਾ ਇੱਕ ਲੜਕੀ ਹੈ, ਦੋਨੇ ਸ਼ਾਦੀशुदा ਹੈ।
ਸ਼ਾਦੀशुਦਾ ਨੇ।
ਹਾਂਜੀ ਹਾਂਜੀ।
ਕਿਹਾ ਨਹੀਂ ਕਿਸੇ ਨੇ ਵੀ ਤੁਸੀਂ
ਨਹੀਂ ਨਹੀਂ, ਕੋਈ ਨਹੀਂ, ਕੁਛ ਨਹੀਂ ਕਹਿੰਦਾ ਜੀ। ਕਿਉਂ ਉਹਨਾਂ ਨੂੰ ਮੇਰੀ 50 55,000 ਪੈਨਸ਼ਨ ਆ, ਮੈਂ ਉਹਨਾਂ ਨੂੰ ਕਢਾ ਕੇ ਦੇ ਦੇਣਾ ਜਿੱਥੇ ਮਰਜ਼ੀ ਖਰਚੋ।
ਅੱਜ
ਨਾ ਮੈਂ ਉਹਨਾਂ ਤੋਂ ਲੈਣਾ, ਨਾ ਮੈਂ ਉਹਨਾਂ ਨੂੰ ਕਰਦਾ।
ਜਦੋਂ ਤੁਸੀਂ ਸਵੇਰੇ ਅੱਜ ਤਿਆਰ ਹੋ ਰਹੇ ਹੋਵੋਗੇ, ਤੁਹਾਡੇ ਮਨ ਦੇ ਵਿੱਚ ਵੀ ਖਿਆਲ ਆਇਆ ਹੋਊਗਾ ਜਦੋਂ ਤੁਸੀਂ ਡਿਊਟੀ ਸਮੇਂ army ਦੀ ਵਰਦੀ ਪਾਉਂਦੇ ਹੋਵੋਗੇ ਤੇ ਅੱਜ ਦੁਬਾਰਾ ਤੁਸੀਂ army ਦੀ ਵਰਦੀ ਪਾਉਂਦਿਆਂ ਨੂੰ ਫਖਰ ਮਹਿਸੂਸ ਹੋਇਆ ਤੇ ਦੂਜੇ ਪਾਸੇ ਕੋਈ ਦੁੱਖ ਵੀ ਮਹਿਸੂਸ ਹੋਇਆ ਵੀ ਅੱਜ ਉਦੋਂ ਕਿਸ ਟਾਈਮ ਲਈ ਪਾਉਣੀ ਪੈਂਦੀ ਸੀ ਤੇ ਅੱਜ ਕਦੋਂ ਪਾਉਣੀ ਪੈ ਰਹੀ ਹੈ?
ਹਾਂਜੀ। ਪਹਿਲਾਂ ਪਹਿਲਾਂ ਸੌ ਹਾਂਜੀ। ਨਹੀਂ ਨੂੰ ਅਜੇ ਵੀ ਇਹ ਮੈਨੂੰ ਖੁਸ਼ੀ ਦੀ ਗੱਲ ਹੈ, ਜਿਹੜੇ ਕਿਸਾਨ ਇੰਨਾ ਵੱਡਾ ਮੋਰਚਾ ਲਾਈ ਬੈਠੇ ਆ, ਮੈਂ ਬਹੁਤ ਇਹਨਾਂ ਦਾ ਧੰਨਵਾਦ ਕਰਦਾ। ਨਹੀਂ ਤਾਂ ਕੋਈ ਇੰਨਾ ਵੱਡਾ ਸੰਘਰਸ਼ ਨਹੀਂ ਕਰਦਾ ਗਾ।
ਹੂੰ।
ਤੇ ਤੜਕੇ ਪਹਿਲਾਂ ਨਹਾ ਧੋ ਕੇ ਗੁਰਦੁਆਰੇ ਡੇਲੀ ਜਾਂਦਾ ਜੀ, ਮੇਰਾ ਡੇਲੀ ਦਾ ਰੂਟੀਨ ਆ। ਇਹ ਪਿੰਡ ਦੇ ਵਿੱਚ ਕੋਈ ਵੀ ਅਖੰਡ ਪਾਠ ਹੋਵੇ, ਮੱਥਾ ਟੇਕ ਕੇ ਉਦੋਂ ਬਾਅਦ ਫਿਰ ਮੈਂ ਕਿਸਾਨੀ ਦੇ ਨਾਲ ਜੁੜਿਆ ਆਇਆ ਮੈਂ।
ਜੇ ਕੌਰ ਸਿੰਘ ਨੂੰ ਸ਼ਹੀਦੀ ਦੇਣ ਦੀ ਲੋੜ ਪੈਂਦੀ ਹੈ ਤਾਂ ਦੇਣ ਨੂੰ ਤਿਆਰ ਹੈਗਾ?
105% ਦੇਊਂਗਾ ਜੀ ਮੈਂ, 105% ਸ਼ਹੀਦੀ ਦੇਣ ਨੂੰ ਤਿਆਰ ਹਾਂ।
ਕਿਉਂਕਿ army ਦੇ ਵਿੱਚ ਤੁਸੀਂ ਡਿਊਟੀ ਕੀਤੀ ਹੈ, ਪੂਰੇ ਨਿਧੜਕ ਹੋ ਕੇ ਕਰਨੀ ਪੈਂਦੀ ਹੈ ਵੀ ਪਤਾ ਨਹੀਂ ਦੁਸ਼ਮਣਾਂ ਦੀ ਗੋਲੀ ਕਿਸੇ ਕਿਹੜੇ ਪਾਸਿਓਂ ਆ ਸਕਦੀ ਹੈ ਜਾਂ
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਮੈਂ ਅਜੇ ਵੀ ਸ਼ਹੀਦੀ ਦੇਣ ਨੂੰ ਤਿਆਰ
ਤੇ ਅੱਜ ਜੇ ਤੁਹਾਨੂੰ ਕੋਈ ਕਿਸਾਨੀ ਦੀ ਖਾਤਰ ਸ਼ਹੀਦੀ ਦੇਣੀ ਪਵੇ, ਤੁਸੀਂ ਤਿਆਰ ਹੋ ਜੀ?
ਹਾਂ। ਬਿਲਕੁਲ ਤਿਆਰ ਹਾਂ ਜੀ, 105% ਤਿਆਰ ਹਾਂ ਜੀ ਮੈਂ।
105%।
ਹਾਂਜੀ ਹਾਂਜੀ।
ਜੀ ਜੀ। ਤੇ ਕੌਰ ਸਿੰਘ ਨੂੰ ਮੈਡਲ ਮਿਲੇ ਵੇ ਨੇ, ਉਹ ਕਿਸ ਕਿਸ ਮੈਡਲ ਜੋ ਮਿਲੇ ਵੇ ਨੇ ਤੁਹਾਨੂੰ? ਇਹ
ਇਹ ਜੋ ਸਾਈਡ ਵਾਲਾ ਮੈਡਲ ਹੈ, ਇਹ 9 ਸਾਲਾ ਜੀ, ਇਹ 9 ਸਾਲਾ ਮੈਡਲ ਹੈ।
9 ਸਾਲਾਂ।
ਹਾਂਜੀ। ਇਹ ਹਾਈ ਐਲਟੀ ਦਾ, ਜਿਵੇਂ ਅਸਾਮ 'ਚ ਡਿਊਟੀ ਕੀਤੀ ਹੈਗੀ।
ਜੀ ਜੀ।
ਇਹ ਹੈਗਾ ਆਪਣਾ ਇਹ ਜੰਮੂ ਦਾ ਗਾ, ਜੰਮੂ ਦਾ।
ਜੰਮੂ ਦਾ।
ਇਹ ਹੈਗਾ ਤਿਰੰਗੇ ਆਪਣਾ 25 ਸਾਲਾ ਹੁੰਦਾ ਜੋ।
ਜੀ
ਇਹ ਹਾਈ ਐਲਟੀ ਦਾ, ਜਿਵੇਂ ਲੇਹ ਲਦਾਖ ਦਾ ਉਹਦਾ ਮੈਡਲ ਹੈ ਜੀ।
ਜੀ।
ਹਾਂਜੀ।
ਤੁਸੀਂ ਸਰਕਾਰਾਂ ਤੇ ਤੁਹਾਨੂੰ ਹੁਣ ਗਿਲਾ ਸਿਕਵਾ ਕੀ ਹੈਗਾ?
ਬਸ ਆਪਾਂ ਨੂੰ ਗਿੱਲ ਵਸ ਬਕਾਏ ਇੱਕ ਤਾਂ ਜੋ ਸਾਡੇ ਐਕਸ ਮੈਨ ਦਾ ਇਹ ਕਹਿੰਦੇ ਵਨ ਰੈਂਕ ਵਨ ਪੈਨਸ਼ਨ ਦੇਵਾਂਗੇ, ਇਹਨੇ ਕੋਈ ਕਾਰਵਾਈ ਨਹੀਂ ਕਰਦਾ ਜੀ।
ਹੂੰ। ਜੀ
ਆਪਣੇ ਮੋਦੀ ਦੀਆਂ ਮਨਘੜਤ ਗੱਲਾਂ ਨੇ। ਬਾਕੀ ਇਹ ਕਿਸਾਨੀ ਦਾ ਜੋ ਮੁੱਦਾ, ਇਹਨੇ ਦਾ ਕੋਆਪਰੇਟਿਵ ਘਰਾਣਿਆਂ ਨੂੰ ਦੇਣ ਨੂੰ ਤਿਆਰ ਹੈ। ਬਾਕੀ ਕਿਸਾਨੀ ਦਾ ਖਤਮ ਕਰਨਾ ਚਾਹੁੰਦਾ, ਖਾਸ ਕਰਕੇ ਪੰਜਾਬ ਤਾਂ ਬਿਲਕੁਲ ਹੀ ਖਤਮ ਕਰਨਾ ਚਾਹੁੰਦਾ। ਬਾਕੀ ਹੁਣ ਥੋੜੇ ਦਿਨ ਆਪਣਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਜੋ ਸਾਬਕਾ, ਉਹਦਾ ਕੀ ਦੁਰਦਸ਼ਾ ਕੀਤੀ ਹੈ ਇਹਨੇ। ਸਫਦਰਜੰਗ 'ਚ ਇਹਨੇ ਜੋ ਨਾਰਮਲ ਸੀਗਾ ਉਹਦੇ ਵਿੱਚ ਇਹਦਾ ਸੰਸਕਾਰ ਕੀਤਾ, ਜਦ ਕਿ ਕਾਂਗਰਸ ਸਰਕਾਰ ਨੇ ਵੀ ਬੋਲਿਆ ਵੀ ਅਸੀਂ ਉਹਨੂੰ ਸ਼ਕਤੀ ਸਥਲ ਤੇ ਦੇ ਦੇਣਾ ਜਾਂ ਰਾਜਘਾਟ ਤੇ ਦੇ ਦੇਣਾ, ਇਹਨੇ ਕੋਈ ਉਹ ਨਹੀਂ ਕੀਤਾ।
ਜੀ
ਗੱਲਾਂ ਦਾ ਬਹੁਤਾ ਕਰਨ ਵਾਲੀਆਂ, ਕਿਉਂ ਵਾਅਦਾ ਲੰਮਾ ਚੌੜਾ ਵੀ ਨਹੀਂ ਗੱਲ ਕਰਨੀ ਚਾਹੀਦੀ।
ਜੀ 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 ਜੀ।
ਹਾਂਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਦੋਸਤੋ, ਇਹ ਸੀਗੇ ਕੌਰ ਸਿੰਘ ਜੋ ਕਿ ਸਾਬਕਾ ਫੌਜੀ ਨੇ ਤੇ ਅੱਜ ਟਰੈਕਟਰਾਂ ਦਾ ਜਿਹੜਾ ਅੱਜ ਰੋਸ ਮਾਰਚ ਸੀਗਾ, ਤੁਹਾਨੂੰ ਉਧਰ ਵੀ ਨਿਗਾਹ ਮਰਵਾਉਣੇ ਆ ਕਿ ਟਰੈਕਟਰਾਂ ਦੇ ਅੱਜ ਸੜਕਾਂ ਤੇ ਟਰੈਕਟਰ ਕਿਸਾਨ ਉਤਰੇ ਸੀਗੇ ਤੇ ਵੱਡੀ ਗਿਣਤੀ ਦੇ ਵਿੱਚ। ਇੱਧਰ ਸਮਾਰਟ ਬਾਜ਼ਾਰ ਰਾਮਪੁਰਾ ਫੂਲ, ਜਿਹੜਾ ਕਿ ਰਿਲਾਇੰਸ ਦਾ ਮਾਲ ਹੈ, ਉੱਥੇ ਵੀ ਕਿਸਾਨਾਂ ਨੇ ਘਿਰਾਓ ਕੀਤਾ ਸੀ, ਰਿਲਾਇੰਸ ਦਾ ਮਾਲ ਹੈ। ਤੇ ਅੱਜ ਇਹ ਕੌਰ ਸਿੰਘ ਜੀ ਪਹੁੰਚੇ ਨੇ ਤੇ ਕੌਰ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ ਤੇ ਇਹ ਗੱਲਬਾਤ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।